ਹਾਂਜੀ ਬਾਈ ਜੀ, ਤੇ ਹੁਣ ਮੈਂ ਹੌਸਪੀਟਲ ਤੋਂ ਹੋ ਗਿਆ ਫ੍ਰੀ ਜੀ, ਤੇ ਅੱਜ ਦਾ ਦਿਨ ਹੌਸਪੀਟਲ ਦਾ ਵੀ ਬਿਜ਼ੀ ਰਿਹਾ। ਆਲਮੋਸਟ ਮੈਨੂੰ ਇੱਥੇ ਪੰਜ ਵੱਜ ਗਏ, ਪੰਜ ਵਜੇ ਦੇ ਕਰੀਬ ਇੱਥੋਂ ਨਿਕਲਿਆ। ਤੇ ਇੱਕ ਚੀਜ਼ ਤੁਹਾਡੇ ਨਾਲ ਹੋਰ ਸ਼ੇਅਰ ਕਰਨੀ ਸੀ, ਕੱਲ੍ਹ ਹੈਗੀ ਸਾਡੀ ਐਨੀਵਰਸਰੀ, ਮੇਰੀ ਤੇ ਹਰਪ੍ਰੀਤ ਦੀ ਮੈਰਿਜ ਐਨੀਵਰਸਰੀ, ਤੇ ਹਰਪ੍ਰੀਤ ਨੂੰ ਕੋਈ ਗਿਫਟ ਵੀ ਦੇਣਾ। ਹੁਣ ਮੈਂ ਪਹਿਲਾਂ ਉਹ ਗਿਫਟ ਲੈਣਾ, ਫਿਰ ਗਿਫਟ ਲੈਣ ਤੋਂ ਬਾਅਦ ਫਿਰ ਮੈਂ ਹਰਪ੍ਰੀਤ ਨੂੰ ਲੈਣ ਜਾਣਾ ਭਗਤੇ, ਮੈਂ ਪਿੰਡ ਜਾਣਾ। ਮੈਂ ਲੈ ਲਿਆ ਹਰਪ੍ਰੀਤ ਲਈ, ਤੇ ਕੀ ਗਿਫਟ ਲਿਆ, ਜੇ ਨਾ ਪਸੰਦ ਆਇਆ ਤਾਂ ਮੈਂ ਬਾਈ ਨੂੰ ਕਿਹਾ ਹੈ ਕਿ ਚੇਂਜ ਕਰ ਲਾਂਗੇ। ਤੇ ਹੁਣ ਮੈਂ ਪਹੁੰਚ ਗਿਆ ਸੀ ਘਰ, ਆਏ ਦਰਵਾਜ਼ੇ ਖੋਲ੍ਹਦੇ ਦੇਖ ਲਓ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਹੈਲੋ, ਪਹੁੰਚ ਹੀ ਗਏ। ਠੰਡ ਬਹੁਤ ਆ, ਜਲਦੀ ਜਲਦੀ ਗੱਡੀ ਅੰਦਰ ਕਰੋ।
ਕਿੰਨੇ ਪਹੁੰਚ ਗਏ ਜੀ ਘਰੇ? ਦੇਖ ਲਓ, ਆਹ ਲਾਈਟ ਨੇ ਸਾਡੀ ਕਿੰਨਾ ਫਾਇਦਾ ਦਿੱਤਾ ਜਿਹੜੀ ਲਿਆਂਦੀ ਸੀ ਕੱਲ੍ਹ, ਇਹ 'ਚ ਵੀ ਲਾਤੀ ਇੱਕ। ਆਹ ਦੇਖੋ ਜੀ, ਸਾਡੇ ਨਵੇਂ ਹਲਵਾਈ ਸਾਹਿਬ ਬੈਠੇ ਨੇ। ਇਹ ਫਿਰ ਕੀ ਬਣਦਾ ਪਿਆ ਜਿਹੜੀ?
ਖੋਆ ਮਾਰ।
ਖੋਆ ਮਾਰਦੇ ਪਏ ਹੋ? ਇਹ ਮਰ ਜੂ ਅੱਜ।
ਇਹ ਮਰ ਗਏ।
ਇਹ ਖੋਇਆ ਮਾਰਿਆ ਜਾ ਰਿਹਾ ਜੀ, ਦੇਖ ਲਓ।
ਮਾਰ ਹੀ ਦਿੱਤਾ ਮੋਸਟਲੀ।
ਆ ਆਹ ਦੇਖੋ, ਮਾਰ ਹੀ ਦਿੱਤਾ ਖੋਇਆ ਵਿਚਾਰਾ।
ਭੁੰਨ ਇਹਨੂੰ ਭੁੰਨਦਿਆਂ ਨੂੰ ਸਵਾਦ ਮਰ ਗਈ।
ਨੂਰ ਕਿੱਥੇ ਗਿਆ?
ਅੱਜ ਅਸੀਂ ਸਾਰੇ ਜਾਣੇ ਬਿਜ਼ੀ ਸੀਗੇ।
ਕਿੱਥੇ?
ਸਾਡਾ ਭਰਾ ਬਾਹਰ ਗਿਆ।
ਤੁਹਾਡਾ ਭਰਾ ਬਾਹਰ ਗਿਆ ਜੀ? ਕਿੱਥੇ ਚਲਾ ਗਿਆ?
ਅੱਜ ਹਣੀ ਗਿਆ ਗਾ।
ਅੱਜ ਸਾਡਾ ਮੁੰਡਾ ਬਾਹਰ ਚਲਾ ਗਿਆ ਜੀ, ਕੈਨੇਡਾ।
ਸਵੇਰੇ ਵਿਚਾਰਾ ਤਿੰਨ ਵਜੇ ਬੈਠ ਜੂਗਾ ਜਹਾਜ਼ ਦੇ ਵਿੱਚ।
ਹਾਂ ਹਾਂ, ਤੇ ਉਹਦੀਆਂ ਥੋੜੀ ਕਲਿੱਪ ਜਿਹੜੇ ਅਸੀਂ ਪਾਵਾਂਗੇ ਵੀ ਇਹਦੇ ਬਲੌਗ ਦੇ ਵਿੱਚ। ਪਾਏਂਗੇ ਧਾਰ ਦੇ ਦੇ ਦੇਂਗੇ ਧਾਰੇ?
ਤੂੰ ਇੱਥੇ ਲਈ ਆ, ਨਾਨੀ ਇੱਥੇ ਲਈ ਆ।
ਹੂੰ,
ਇੱਥੇ ਹੀ ਰਹੀ ਪਾਪਾ।
ਅੱਛਾ, ਮੈਂ ਇੱਥੇ ਹੀ ਰਵਾਂ? ਨਹੀਂ ਨਹੀਂ, ਮੈਂ ਚੱਲਿਆ। ਹਾਂਜੀ ਬਾਈ ਜੀ, ਗੁੱਡ ਮਾਰਨਿੰਗ। ਰਾਤ ਕਾਫੀ ਲੇਟ ਹੋ ਗਏ ਸੀ, ਫਿਰ ਦੁਬਾਰਾ ਬਲੌਗ ਬਣਾ ਨਹੀਂ ਸਕੇ, ਤੇ ਹੁਣ ਸਵੇਰੇ ਉੱਠ ਗਏ, ਉੱਠ ਕੇ ਮੈਂ ਹੋ ਗਿਆ ਸੀ ਰੈਡੀ। ਤੇ ਅੱਜ ਤੁਹਾਨੂੰ ਪਤਾ ਹੀ ਜਿਹੜਾ ਸਾਡਾ ਟ੍ਰਿਪ ਸਟਾਰਟ ਹੋ ਰਿਹਾ, ਤੇ ਉਹ ਅਸੀਂ ਜਾ ਰਹੇ ਹਾਂ। ਤੇ ਆਹ ਮੁੰਡਾ ਦੇਖ ਲਓ, ਹੁਣ ਮੈਨੂੰ ਮਿਲਣ ਆਇਆ।
ਸਤਿ ਸ਼੍ਰੀ ਅਕਾਲ ਜੀ।
ਕੱਲ੍ਹ ਦਾ ਮੈਂ ਆਇਆ ਹੋਇਆ ਤੇ ਇਹ ਮਿਲਣ ਮੈਨੂੰ ਹੁਣ ਆਇਆ। ਸਤਿ ਸ਼੍ਰੀ ਅਕਾਲ, ਕਿਵੇਂ ਆ?
ਐਵੇਂ ਭਾਜੀ?
ਵਧੀਆ, ਤੂੰ ਦੱਸ ਕਿਵੇਂ ਕਾਇਮ ਆ?
ਵਧੀਆ ਜੀ, ਹਾਂਜੀ।
ਟਾਈਮ ਲੱਗ ਗਿਆ ਤੈਨੂੰ ਆਉਣ ਦਾ?
ਹਾਂਜੀ।
ਕਦੋਂ?
ਬਾਹਰ ਬੰਦ ਪਿਆ, ਮੈਂ ਕੰਧ ਟੱਪ ਗਿਆ।
ਕਿਹੜੀ ਕੰਧ ਟੱਪਿਆ? ਕਿਹੜੀ ਕੰਧ ਟੱਪਿਆ?
ਜਿਹੜੀ ਮੂਹਰਲੀ ਆ।
ਵੱਡੀ।
ਡਿਜ਼ਾਈਨ ਵਾਲੀ।
ਨਹੀਂ, ਇੱਧਰ ਲਈ ਆਈ। ਉੱਥੇ ਐ ਇੱਟਾਂ ਬਾਹਰ ਨੇ ਜੀ ਹਣੀ ਕੇ ਪਾਸੇ ਪੈਰ ਰੱਖ ਕੇ ਚੜਿਆ।
ਅੱਛਾ, ਉਧਰ ਦੀ।
ਸਾਡੇ ਹਲਵਾਈ ਸਾਹਿਬ ਸਵੇਰੇ ਸਵੇਰੇ ਫੇਰ ਲੱਗ ਗਏ ਖੋਇਆ ਮਾਰਨ।
ਇੱਧਰ ਮਾਰਨ ਲੱਗਿਆ ਜੀ ਖੋਆ।
ਨੂਰ ਕਿੱਥੇ ਆ?
ਨੂਰ ਸੁੱਤਾ ਪਿਆ।
ਚਾਸ਼ਨੀ ਤਿਆਰ ਹੋ ਰਹੀ ਹੈ।
ਮੈਡਮ ਜੀ, ਤੁਸੀਂ ਜਾਣ ਦੀ ਸਲਾਹ ਹੈਗੀ ਤੁਹਾਡੀ ਕਿ ਰਹਿਣਾ ਅੱਜ? ਰਹਿਣਾ ਠੀਕ ਹੈ।
ਅੱਜ ਤਾਂ ਰਹਿਣਾ।
ਆਪੇ ਤੂੰ ਵੀ ਕੁਛ ਕਰ ਲਾ।
ਮੈਂ ਤਾਂ ਦੇਖਣ ਵਾਲੀ ਆ।
ਦੇਖਣ ਵਾਲੀ ਤੇ ਖਾਣ ਵਾਲੀ ਆ, ਦੇਖ ਲਓ ਹੁਣ ਇਹ। ਹੁਣ ਪੈ ਗਿਆ ਖੋਇਆ ਇਹ ਚ।
ਖੋਏ ਦੀ ਤਾਂ ਬਰਫ਼ ਬਣੀ ਪਈ ਆ।
ਇੰਨੀ ਮੂੰਹ ਚ ਨਹੀਂ ਪਈ ਆ।
ਆ ਦੇ ਲਈ ਸਵੇਰੇ ਸਵੇਰੇ ਕੀ ਹੋ ਰਿਹਾ ਆ। ਮਾਸੀ ਨਾਲ ਇੰਨਾ ਪਿਆਰ ਹੋ ਰਿਹਾ। ਨੂਰ ਕਿੰਨਾ ਪਿਆਰ ਹੋ ਰਿਹਾ ਮਾਸੀ ਨਾਲ ਹੈ? ਮੂੰਹ ਕਿੰਨਾ ਭੈੜਾ ਆਈ ਜਾਂਦਾ ਆ। ਆ ਦੇਖੋ ਮਾਸੀ। ਹਰਪ੍ਰੀਤ ਨੂੰ ਗਿਫਟ ਮਿਲ ਗਿਆ ਜੀ ਅੱਜ ਐਨੀਵਰਸਰੀ ਤੇ। ਕੀ ਮਿਲਿਆ ਗਿਫਟ?
ਟੋਪਸ।
ਟੋਪਸ। ਗਿਫਟ ਪਸੰਦ ਨਹੀਂ ਆ ਤੈਨੂੰ?
ਨਹੀਂ, ਬਹੁਤ ਪਸੰਦ ਆਇਆ।
ਬਹੁਤ ਪਸੰਦ ਹੈ। ਜਾਣ ਦੀ ਤਿਆਰੀ ਆ ਤੇ ਗੱਡੀ ਦੀ ਸੈਲਫ ਸੁਲਫ ਮਾਰੀਏ, ਗੱਡੀ ਸਟਾਰਟ ਕਰੀਏ। ਮੌਸਮ ਪੂਰੀ ਧੁੰਦ, ਬਾਹਰ ਦੇਖੋ ਬਹੁਤ ਧੁੰਦ ਪੈ ਰਹੀ ਆ। ਹੁਣ ਸਾਨੂੰ ਇਹ ਆ ਵੀ ਨਿਕਲਣਾ ਕਿੰਨੇ ਵਜੇ ਆ। ਹਰਪ੍ਰੀਤ ਟਾਈਮ ਲਾ ਰਹੀ ਹੈ ਹਲੇ, ਮੈਂ ਥੋੜ੍ਹਾ ਗੇੜੀ ਤੇ ਆ ਗਿਆ ਸੀਗਾ। ਆਹ ਦੇਖੋ ਅੱਜ ਜਿਹੜਾ ਹੋਊਗਾ ਬਾਈ ਜੀ ਟੂਰ ਆਪਣਾ, ਅੱਜ ਦੇ ਟੂਰ ਦੇ ਬਾਰੇ ਮੈਂ ਇੱਕ ਚੀਜ਼ ਤੁਹਾਨੂੰ ਦੱਸਦਾ ਕਿ ਅਸੀਂ ਜਿਹੜਾ ਟ੍ਰਿਪ ਪਲਾਨ ਕੀਤਾ ਇਹ ਤਿੰਨ ਚਾਰ ਦਿਨ ਦੇ ਲਈ ਪਲਾਨ ਕੀਤਾ ਤੇ ਤਿੰਨ ਚਾਰ ਦਿਨ ਅਸੀਂ ਕਿਸੇ ਹਿਲ ਸਟੇਸ਼ਨ 'ਤੇ ਜਾ ਰਹੇ ਹਾਂ। ਕਿਹੜੇ ਹਿਲ ਸਟੇਸ਼ਨ 'ਤੇ ਆ ਉਹ ਤੁਹਾਨੂੰ ਅੱਜ ਜਦੋਂ ਜਾਵਾਂਗੇ ਉਦੋਂ ਦੱਸਾਂਗੇ। ਹਾਂਜੀ, ਮੈਂ ਤੇ ਹਰਮਨ ਹੁਣ ਚੱਲੇ ਦੁੱਧ ਪਾਉਣ ਤੇ ਖੋਇਆ ਲੈਣ ਚੱਲੇ ਆ ਜੀ।
ਤੇ ਖੋਆ ਲੈਣ।
ਖੋਇਆ ਸਾਡਾ ਘਟ ਗਿਆ, ਜਿਹੜਾ ਸੀ ਜਿਹੜਾ ਸੀ ਰਾਤ ਕੱਢਦੇ ਪਏ ਸੀ ਉਹ ਤਾਂ ਉਹ ਤਾਂ ਹਰਪ੍ਰੀਤ ਵਾਲੀ ਪੰਜੀਰੀ 'ਚ ਹੀ ਮੁੱਕ ਨਿਬੜ ਗਿਆ। ਤੇ ਮੈਂ ਫਿਰ ਡੈਡ ਨੂੰ ਕਿਹਾ ਕਿ ਮੈਂ ਤਾਂ ਖਾਣਾ ਗਜਰੇਲਾ, ਤੇ ਉਹ ਗਜਰੇਲਾ ਬਣਾਉਣਾ ਸੀ, ਉਹਦੇ ਲਈ ਫਿਰ ਜਿਹੜਾ ਖੋਇਆ ਸੀ ਹੁਣ ਲੈਣ ਜਾ ਰਹੇ ਆ।
ਧੁੰਦ ਬਹੁਤ
ਧੁੰਦ ਬਹੁਤ ਆ, ਦੇਖੋ ਪੂਰਾ ਨਜ਼ਾਰਾ ਪਰ ਸਵੇਰੇ ਸਵੇਰੇ।
ਖੇਤਾਂ ਵਿੱਚ।
ਹਾਂ, ਭਗਤਾ ਭਾਈ ਕੇ ਦੇ ਵਿੱਚ ਇੱਕ ਖੂਹ ਆ ਜਿਹਨੂੰ ਭੂਤਾਂ ਵਾਲਾ ਖੂਹ ਕਹਿੰਦੇ ਆ, ਤੇ ਉਹ ਵੀ ਬਹੁਤ ਫੇਮਸ ਆ। ਆਪਾਂ ਚੱਲਦੇ ਹੀ ਦਰਸ਼ਨ ਕਰਦੇ। ਹਾਂਜੀ, ਤੇ ਅਸੀਂ ਆਲਮੋਸਟ ਪਹੁੰਚ ਗਏ ਜੀ ਭੂਤਾਂ ਵਾਲੇ ਖੂਹ ਤੇ। ਆਹ ਭੂਤਾਂ ਵਾਲਾ ਖੂਹ ਆ ਜੀ ਤੇ ਸਾਹਮਣੇ ਗੁਰਦੁਆਰਾ ਸਾਹਿਬ ਆ ਜੀ। ਹਾਂਜੀ, ਤੇ ਹੁਣ ਆ ਗਏ ਸੀ ਆਪਾਂ ਭੂਤਾਂ ਵਾਲੇ ਖੂਹ ਕੇ। ਆਹ ਖੂਹ ਜੀ ਜਿਹਨੂੰ ਭੂਤਾਂ ਵਾਲਾ ਖੂਹ ਕਿਹਾ ਜਾਂਦਾ। ਆਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਜੀ। ਹਾਂਜੀ, ਤੇ ਹੁਣ ਆਪਾਂ ਭੂਤਾਂ ਵਾਲੇ ਖੂਹ ਦੇ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਜੀ। ਹੁਣ ਆਪਾਂ ਜਾ ਰਹੇ ਆਪਣੇ ਅਗਲੇ ਕੰਮ ਲਈ ਤੇ ਉੱਥੇ ਚੱਲੀਏ, ਫਿਰ ਨਾਲੇ ਤੁਹਾਨੂੰ ਦਿਖਾਉਂਦੇ ਆ ਕਿਹੜੇ ਕਿਹੜੇ ਕੰਮ ਸਾਡੇ ਤੇ ਮੈਂ ਤੁਹਾਨੂੰ ਦੱਸਿਆ ਸੀਗਾ, ਜਿਹੜੇ ਕੰਮ ਅਸੀਂ ਕਰਨ ਨਿਕਲੇ ਹੀ ਘਰੋਂ ਉਹ ਤਾਂ ਰਹਿ ਗਏ। ਫੇਰ ਮਾਹੌਲ ਧੁੰਦ ਫੇਰ ਪੈ ਗਈ, ਪੈ ਪੈ ਗਈ ਕੀ ਮਤਲਬ ਹਟੀ ਹੋਈ ਧੁੰਦ ਨਾਲੇ ਧੁੰਦ ਤਾਂ ਪਈ ਹੋਈ ਜਾਂਦੀ ਆ। ਹੁਣ ਅਸੀਂ ਜਾ ਰਹੇ ਆ ਵਾਲੀਏ ਦੀ ਹੱਟੀ ਤੇ, ਉੱਥੋਂ ਸਮਾਨ ਲੈ ਲਈਏ ਤੇ ਫਿਰ ਇੱਕ ਕੈਮਿਸਟ ਤੋਂ ਥੋੜੀ ਮੈਡੀਸਨ ਲੈਣੀ ਆ, ਉਹ ਮੈਡੀਸਨ ਲੈ ਲਈਏ। ਵਾਲੀਏ ਦੀ ਹੱਟੀ ਆ ਗਲੀ ਦੇ ਵਿੱਚ ਆ, ਇਹ ਹਾਂ ਫਸਾਊ ਅੱਜ ਮੈਨੂੰ ਲੱਗਦਾ। ਕਿੱਥੇ ਤੇਰਾ ਵਾਲੀਆ ਬਾਈ? ਮੈਂ ਤਾਂ ਕਹੀ ਹੱਟੀ ਹੋਈ ਹੋਊਗੀ, ਹੱਟੀ ਤਾਂ ਬਾਹਲੀ ਕਾਇਮ ਆ ਵਾਲੀਏ ਦੀ। ਆ ਰਹੀ ਵਾਲੀਏ ਦੀ ਕੈਮ ਹੱਟੀ, ਕੈਮ ਕੈਮ ਹੱਟੀ।
ਸੁੰਨੇ ਲੱਗਦੇ ਆ ਪੈਰ ਵੇ, ਤੁਰਿਆ ਨਾ ਜਾਵੇ ਮੋਰਾ ਵੱਜ।
ਹਾਂਜੀ, ਤੇ ਹਰਮਨ ਲੈ ਆਇਆ ਖੋਇਆ। ਹਾਂ ਬਈ ਲੈ ਆਇਆ, ਮਿਲ ਗਿਆ।
ਹਾਂਜੀ, ਬਹੁਤ ਮਹਿੰਗਾ ਤਾ।
ਆ ਬੱਸ ਸਟੈਂਡ ਹੈ ਭਗਤੇ ਦਾ, ਕੈਮ ਵਾਲਾ ਭਗਤ ਦਾ ਬੱਸ ਸਟੈਂਡ।
ਆ ਸਾਡੇ ਪਿੰਡ ਦੀ ਛੋਟੀ ਜਿਹੀ ਮਾਰਕੀਟ ਆ, ਛੋਟੀ ਨਹੀਂ ਬਾਹਲੀ ਕੈਮ ਮਾਰਕੀਟ ਆ, ਦੇਖਣ ਨੂੰ ਛੋਟੀ ਲੱਗਦੀ ਆ।
ਹੂੰ।
ਰੰਗ ਗਾਰਡ ਵਾਲੀ ਡੱਬੀ ਵੀ ਲੈਣੀ ਹੈ ਜੀ ਅਸੀਂ।
ਇੱਧਰ ਵੜ ਲਓ, ਇੱਧਰ ਇੱਧਰ।
ਆ ਇੱਥੋਂ ਲੈਣੀ ਆ ਇਹਦੇ ਮੁੰਡਾ।
ਹਾਂਜੀ
ਹੁਣ ਮੁੰਡਾ ਸਾਡਾ ਗਿਆ ਜੀ ਬਰਨਾਲੇ ਵਾਲੀ ਹੱਟੀ ਤੋਂ ਰੰਗ ਕਾਰਡ ਦੀ ਡੱਬੀ ਲੈਣ, ਉਹ ਵੀ ਲੈਣੀ ਆ, ਉਹ ਪਤਾ ਨਹੀਂ ਕੀ ਕਰਦੀ ਆ। ਹਾਂਜੀ, ਤੇ ਹੁਣ ਅਸੀਂ ਸਾਰਾ ਸਮਾਨ ਲੈ ਲਿਆ, ਲੇਕਿਨ ਸਾਡੇ ਗਾਲਾਂ ਵੀ ਪੈ ਗਈਆਂ। ਗਾਲਾਂ ਤਾਂ ਪੈ ਗਈਆਂ ਕਿਉਂਕਿ ਅਸੀਂ ਹੋ ਗਏ ਲੇਟ।
ਹਾਂਜੀ
ਅਸੀਂ ਕਹਿ ਕੇ ਪੰਜ ਮਿੰਟ ਆਏ ਸੀ ਤੇ ਲਾਤੇ ਸੀ ਘੱਟੋ ਘੱਟ ਅੱਧਾ ਘੰਟਾ, ਅੱਧਾ ਪੌਣਾ ਘੰਟਾ ਸਾਡਾ ਲੱਗ ਗਿਆ।
ਹਾਂਜੀ। ਹੁਣ ਬਹੁਤ ਆ ਗਏ।
ਫੋਨ ਬਹੁਤ ਆਈ ਜਾਂਦੇ ਨੇ, ਹਰਮਨ ਨੂੰ ਆਈ ਜਾਂਦੇ, ਮੇਰਾ ਫੋਨ ਤਾਂ ਘਰੇ ਹੀ ਪਿਆ। ਇਹਦੇ ਗਾਲਾਂ ਪਈ ਜਾਂਦੇ ਨਾਲ ਦੇ ਨਾਲ ਵਿਚਾਰੇ ਦੇ ਮੇਰੇ ਕਰਕੇ। ਚਲੋ ਕੋਈ ਨਹੀਂ, ਇੰਨੀ ਗਾਲਾਂ ਪੈਣੀ ਵੀ ਚਾਹੀਦੀਆਂ ਨੇ।
ਹਾਂਜੀ।
ਬਾਕੀ ਹੁਣ ਮਿਲਦੇ ਹੀ ਘਰੇ ਜਾ ਕੇ ਫਿਰ। ਇੱਕ ਕੰਮ ਅਸੀਂ ਬੈਠੇ ਬੈਠੇ ਨੇ ਹੋਰ ਕਰ ਲਿਆ ਜੀ, ਲਾਈਟ ਦੀ ਸੈਟਿੰਗ ਕਰ ਲਈ, ਉਹ ਫਿਟਮੈਂਟ ਕਰ ਲਈ, ਲਾਈਟ ਪੂਰੀ ਫਿੱਟ ਕਰ ਲਈ ਅਸੀਂ, ਫਿੱਟ ਕਰ ਲਈ। ਦੇਖ ਲਓ ਐਡੀ ਸੋਹਣੀ ਫਿੱਟ ਹੋ ਗਈ ਨਾ। ਆਹ ਦੇਖੋ, ਇਹ ਹੁਣ ਬਿਲਕੁਲ ਨਹੀਂ ਹਿਲਦੀ ਜਿਹੜੀ ਅਸੀਂ ਲਾਈਟ ਲਾਈ ਸੀਗੀ। ਜਿਵੇਂ ਮਰਜ਼ੀ ਗੱਡੀ ਹਿੱਲੀ ਚੱਲੇ, ਇਹ ਡਿੱਗਦੀ ਨਹੀਂ ਗੀ। ਚਲਾ ਕੇ ਦਿਖਾਈ, ਆਹ ਦੇਖੋ ਐਂ ਚੱਲ ਪੈਂਦੀ ਆ। ਇਹ ਫੀਲ ਗੁੱਡ ਫੈਕਟਰ ਦਿੰਦੀ ਹੈ ਜੀ ਹੁਣ। ਹਾਂਜੀ, ਤੇ ਹੁਣ ਅਸੀਂ ਘਰ ਪਹੁੰਚ ਗਏ। ਹਰਪ੍ਰੀਤ ਦਾ ਟੈਂਪਰੇਚਰ ਹਾਈ ਆ, ਤੁਹਾਨੂੰ ਜਾ ਕੇ ਦਿਖਾਉਂਦੇ ਆ ਕਿੰਨਾ ਕੁ ਟੈਂਪਰੇਚਰ, ਪਰ ਉਹਨੇ ਕੈਮਰੇ ਮੂਹਰੇ ਕੋਈ ਬੋਲਣਾ ਨਹੀਂਗਾ। ਦੇਖਦੇ ਆ ਕੀ ਕੁਛ ਕਹਿੰਦੀ ਅੱਜ ਫਿਰ ਇਹ। ਹੋ ਗਿਆ, ਕਿਹਦੀ ਚੁੰਨੀ ਰਹਿ ਗਈ? ਹੁਣ ਤਿਆਰ ਹੋ ਗਈ ਨਾ? ਚੱਲ
ਮੈਂ ਹੁਣ ਗੱਲ ਕਰਦੀ ਕੱਟ ਹੋਏ ਚੁੰਨੀ ਰਹਿ ਗਈ।
ਚੱਲ ਫਿਰ ਚੱਲੀਏ। Harry bye bye bye.
ਚਲੋ ਬਾਈ, ਠੀਕ ਆ ਬਸ।
ਚੰਗਾ ਜੀ, ਬਾਏ ਬਾਏ। ਆਪਣੇ ਬਾਏ ਕਰ ਦੇ ਡੈਡ ਨੂੰ, ਬਾਏ ਕਰ ਡੈਡ ਨੂੰ।
ਬਾਏ ਨਾਨੂ।
ਚੰਗਾ ਬਾਈ, ਬਾਏ ਬਾਏ, ਸਤਿ ਸ਼੍ਰੀ ਅਕਾਲ, bye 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 bye.
ਬਾਏ, ਸਤਿ ਸ੍ਰੀ ਅਕਾਲ ਜੀ।
ਚੱਲ ਬੇਟੇ ਅੱਗੇ।
ਹਾਂਜੀ, ਤੇ ਹੁਣ ਅਸੀਂ ਵਾਪਸ ਚੱਲੇ ਸੀ ਲੁਧਿਆਣੇ ਨੂੰ, ਰੈਡੀ ਸ਼ੇਡੀ ਹੋ ਕੇ ਸਾਰਿਆਂ ਨੂੰ ਮਿਲ ਲਏ, ਸਾਰਿਆਂ ਨੂੰ ਹਾਈ ਬਾਏ ਕਰਤੀ। ਤੇ ਬਾਕੀ ਜੀ ਘਰੇ ਜਾ ਕੇ ਬਲੌਗ ਬਣਾਉਂਦੇ ਆ ਫਿਰ ਮੈਂ, ਜਿਹੜੀ ਜਿੱਥੇ ਨੂੰ ਜਾਣਾ, ਕਿਹੜੇ ਟ੍ਰਿਪ ਤੇ ਜਾਣਾ ਅੱਜ, ਉਹ ਤੁਹਾਨੂੰ ਸਾਰਾ ਐਕਸਪਲੇਨ ਕਰਾਂਗੇ। ਪਰ ਅੱਜ ਮੇਰੇ ਨਾਲ ਹਰਪ੍ਰੀਤ, ਜਿਵੇਂ ਤੁਹਾਨੂੰ ਦੱਸਿਆ ਹੀ, ਹਰਪ੍ਰੀਤ ਤੇ ਗੁਰਨੂਰ ਨਹੀਂ ਜਾਣਗੇ, ਇਹਨਾਂ ਨੂੰ ਮੈਂ ਅੱਜ ਘਰੇ ਛੱਡ ਦੇਣਾ। ਹਰਪ੍ਰੀਤ, ਫਿਰ ਕਿੱਦਾਂ ਫੀਲ ਹੋ ਰਿਹਾ?
ਬਹੁਤ ਭੈੜਾ।
ਇਹਨੂੰ ਬਹੁਤ ਭੈੜਾ ਫੀਲ ਹੋ ਰਿਹਾ ਕਿ ਮੈਨੂੰ ਘਰੇ ਛੱਡ ਕੇ ਆਪ ਚੱਲੇ ਨੇ ਟ੍ਰਿਪ ਤੇ। ਪਰ ਜਿਸ ਸਾਈਡ ਤੇ ਮੈਂ ਜਾ ਰਿਹਾ ਉਸ ਸਾਈਡ ਤੇ ਇੱਕ ਅਲੱਗ ਜਿਹਾ ਐਕਸਪੀਰੀਅੰਸ ਹੈ, ਮੈਂ ਜਾ ਕੇ ਦੇਖ ਆਊਂਗਾ ਤੇ ਅਗਲੀ ਵਾਰੀ ਫਿਰ ਹਰਪ੍ਰੀਤ ਤੇ ਨੂਰ ਨੂੰ ਲੈ ਕੇ ਚੱਲਾਂਗੇ ਉੱਥੇ। ਠੀਕ ਹੈ ਜੀ, ਫਿਰ ਮਿਲਦੇ ਆਪਾਂ ਘਰ ਜਾ ਕੇ। ਹਾਂਜੀ, ਤੇ ਅਸੀਂ ਲੁਧਿਆਣੇ ਪਹੁੰਚ ਗਏ ਸੀਗੇ, ਐਂਟਰ ਕਰਕੇ ਲੁਧਿਆਣੇ।
ਵਧੀਆ ਜਾਓ ਤੇ ਵਧੀਆ ਵਧੀਆ ਵਾਪਸ ਆਓ।
ਹਾਂ, ਕਹਿੰਦੇ ਵਧੀਆ ਵਧੀਆ ਜਾਓ ਤੇ ਵਧੀਆ ਵਧੀਆ ਵਾਪਸ ਆਓ।